ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿੱਟ ਆਰਮੀ ਅਕੈਡਮੀ, ਪੁਲਿਸ ਫੈਕਟਰੀ ਜਿਹਨੂੰ ਕਹਿੰਦੇ ਨੇ, ਤੇ ਅੱਜ ਤੁਹਾਨੂੰ ਆਪਾਂ ਸ਼ਾਮ ਦਾ ਖਾਣਾ ਜਿਹੜਾ ਦਿਖਾਉਣ ਲੱਗੇ ਹਾਂ ਅਕੈਡਮੀ ਦੇ ਵਿੱਚ ਕਿਵੇਂ ਦਾ ਖਾਣਾ ਬਣਿਆ ਹੈ। ਤੇ ਫਸਟ ਆਫ ਆਲ ਚੈੱਕ ਕਰਾ ਦਈਏ ਤੁਹਾਨੂੰ ਅੱਜ ਕੀ ਬਣਿਆ ਹੈ। ਇੱਕ ਆਪਣੇ ਹੈ ਆਲੂ ਬੜੀਆਂ ਬਣੀਆਂ ਨੇ ਜੀ, ਨਿਊਟਰੀ ਜਿਹਨੂੰ ਕਹਿੰਦੇ ਨੇ, ਠੀਕ ਹੈ ਜੀ, ਆਲੂ ਬੜੀਆਂ। ਹਾਂਜੀ। ਇਸ ਤੋਂ ਬਾਅਦ ਸੈਕਿੰਡ ਬੱਚਿਆਂ ਨੂੰ ਆਪਸ਼ਨ ਦੇ ਵਿੱਚ ਕੀ ਦਿੱਤਾ ਹੋਇਆ? ਰਾਜਮਾ, ਠੀਕ ਹੈ ਜੀ, ਰਾਜਮਾ ਦੇਖ ਸਕਦੇ ਹੋ ਤੁਸੀਂ। ਥਰਡ ਦੇ ਵਿੱਚ ਕੀ ਹੈ ਜੀ? ਆਪਣੀ ਮਿੱਸੀ ਦਾਲ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਦਾਲ ਹੈ, ਦਾਲ ਦਿਖ ਰਹੀ ਹੈ, ਠੀਕ ਹੈ, ਦੇਖੋ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੜੀ, ਓਕੇ, ਐਂਡ ਰਾਈਸ, ਮਟਰਾਂ ਵਾਲੇ ਰਾਈਸ, ਜੀਰਾ ਰਾਈਸ, ਨਾਲ ਆਪਣੇ ਚਪਾਤੀ ਤੇ ਨਾਲ ਅਚਾਰ ਹੀ ਬੱਚੇ ਲੈ ਸਕਦੇ ਨੇ, ਅਚਾਰ ਰੱਖਿਆ ਸਾਰਾ। ਤੇ ਇਹ ਮਿਲਦਾ ਹੈ ਬੱਚਿਆਂ ਨੂੰ ਖਾਣਾ ਜੀ ਸ਼ਾਮ ਦੇ ਟਾਈਮ ਦਾ ਬੱਚਿਆਂ ਦਾ। ਇਹ ਇੱਕ ਟਾਈਮ ਦਾ ਖਾਣਾ ਹੈ, ਹਰ ਰੋਜ਼ ਦਾ ਖਾਣਾ ਜਿਹੜਾ ਇਹ ਚੇਂਜ ਹੁੰਦਾ ਰਹਿੰਦਾ ਹੈ ਸਾਰਾ। ਤੇ ਪ੍ਰੋਪਰ ਤੁਸੀਂ ਦੇਖ ਰਹੇ ਹੋ ਹਾਈਜੀਨਿਕ ਦਾ ਪ੍ਰੋਪਰ ਜਿਹੜਾ ਧਿਆਨ ਰੱਖਿਆ ਜਾਂਦਾ ਹੈ, ਸਭ ਸਾਫ ਸਫਾਈ ਨੂੰ ਲੈ ਕੇ ਪ੍ਰੋਪਰ। ਤੇ ਇਹ ਬਹੁਤ ਹੀ ਘੱਟ ਫੀਸ ਦੇ ਵਿੱਚ ਤੁਸੀਂ ਇੱਥੇ ਮੇਰੇ ਕੋਲ ਆ ਕੇ ਤਿਆਰੀ ਕਰ ਸਕਦੇ ਹੋ, ਆਪਣਾ ਸੁਪਨਾ ਜਿਹੜਾ ਵਰਦੀ ਪਾਉਣ ਦਾ ਉਹ ਜਿਹੜਾ ਤੁਸੀਂ ਪੂਰਾ ਕਰ ਸਕਦੇ ਹੋ। ਤੇ ਅਕੈਡਮੀ ਦੇ ਵਿੱਚ ਬੈਚ ਹੈ ਜਿਹੜੇ ਉਹ ਸਟਾਰਟ ਹੋ ਚੁੱਕੇ ਨੇ, ਤੁਸੀਂ ਜਲਦੀ ਤੋਂ ਜਲਦੀ ਐਡਮਿਸ਼ਨ ਲੈ ਸਕਦੇ ਹੋ। ਨੀਚੇ ਤੇ ਨੰਬਰ ਨੇ ਜਿਹੜੇ, ਉਹਨਾਂ ਤੁਸੀਂ ਕੰਟੈਕਟ ਕਰੋ। ਕੰਟੈਕਟ ਕਰਨ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਆ ਜਾਏਗੀ ਤੇ ਉਸ ਤੋਂ ਬਾਅਦ ਤੁਸੀਂ ਅਕੈਡਮੀ ਵਿਜ਼ਿਟ ਕਰੋ, ਸਾਰਾ ਦੇਖੋ ਸਿਸਟਮ ਆਪਣਾ, ਖਾਣ ਪੀਣ ਚੈੱਕ ਕਰੋ। ਬੱਚੇ ਇੱਦਾਂ ਬੈਠ ਕੇ ਟੇਬਲ ਚੇਅਰ ਤੇ ਖਾਣਾ ਖਾਂਦੇ ਨੇ। ਤੇ ਕਿਵੇਂ ਦਾ ਲੱਗਿਆ ਦੋਸਤੋ ਸਾਨੂੰ ਤੁਹਾਡਾ ਖਾਣਾ, ਤੁਹਾਨੂੰ ਕਿਵੇਂ ਦਾ ਲੱਗਿਆ? ਤੇ ਜਦੋਂ ਵੀ ਤੁਸੀਂ ਅਕੈਡਮੀ ਆਓਗੇ, ਤੁਹਾਨੂੰ ਖਾਣਾ ਜ਼ਰੂਰ ਚੈੱਕ ਕਰਾਇਆ ਜਾਊਗਾ ਪੇਰੈਂਟਸ ਨੂੰ ਲੈ ਕੇ, ਕਿਉਂਕਿ ਪੰਜਾਬੀਆਂ ਨੂੰ ਖਾਣੇ ਨੂੰ ਲੈ ਕੇ ਸੈਟੀਸਫਾਈ ਕਰਨਾ ਬਹੁਤ ਵੱਡੀ ਗੱਲ ਆ। ਤੇ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਂ ਇਹ ਚੀਜ਼ ਕਰ ਰਿਹਾ, ਠੀਕ ਹੈ ਜੀ। ਨਿੰਬੂ ਰੱਖ ਦੇ।